ਸਤਿ ਸ਼੍ਰੀ ਅਕਾਲ ਕਿਸਾਨ ਵੀਰੋ।
ਕਰੋਲੇ ਕੋਲ ਜੋ ਮਰਜ਼ੀ ਮਾਰ।
ਜਿਵੇਂ ਕਿ ਹੁਣ ਬਹੁਤ ਸਾਰੀਆਂ ਡੌਲਾਂ ਦੇ ਵਿੱਚ ਜਿਹੜਾ ਤੇਲਾ ਆਪਾਂ ਨੂੰ ਦੇਖਣ ਨੂੰ ਮਿਲਿਆ, ਤੇਲਾ ਕਾਫੀ ਜ਼ਿਆਦਾ ਜਿਹੜੀ
ਇਹ ਫਿਰ ਜਿਹੜੀ ਦੂਜੀ ਵਿੱਚ ਪੈਂਦੀ ਹੁੰਦੀ ਆ ਉਹ।
ਉਹ ਫੋਰਨ ਹੈ, ਉਹ ਆਇਆ ਨਹੀਂ ਉਹ ਆਜੂ ਆਪੇ
ਸਪੀਡ ਹੈ ਉਹ ਫੜਦਾ ਆ ਰਿਹਾ। ਹੁਣ ਬਹੁਤ ਸਾਰੇ ਫਾਰਮਰ ਵੀਰ ਇਹ ਗੱਲ ਕਹਿੰਦੇ ਵੀ ਤੇਲਾ ਕਿਹੜਾ ਕੋਈ ਨੁਕਸਾਨ ਕਰਦਾ ਹਨਾ। ਤੁਸੀਂ ਵੇਖ ਸਕਦੇ ਜਿਵੇਂ ਇਹੋ ਜਿਹੀਆਂ ਬੱਲੀਆਂ ਉਹਨਾਂ ਨੂੰ ਬਿਲਕੁਲ ਇਹ ਖਤਮ ਕਰਦਾ ਜਾ ਰਿਹਾ। ਅਸੀਂ ਇਹ ਨਹੀਂ ਕਹਿੰਦੇ ਕਿ ਤੁਸੀਂ ਸਪਰੇਅ ਕਰੋ ਜਾਂ ਨਾ ਕਰੋ, ਚਲੋ ਬਾਅਦ ਦੀਆਂ ਗੱਲਾਂ ਨੇ, ਪਰ ਜਿਹੜੀ ਚੀਜ਼ ਖੇਤ ਵਿੱਚ ਹੈਗੀ ਹੈ ਉਹ ਦੇਖਣਾ ਤੇ ਦੱਸਣਾ ਉਹ ਆਪਣਾ ਫਰਜ਼ ਬਣਦਾ। ਹੁਣ ਜਿਹੜੀਆਂ ਤੁਹਾਡੇ ਡੋਲਾਂ ਦੇ ਵਿੱਚ ਕਾਫੀ ਡੋਲਾਂ ਜਿਹੜਾ ਤੇਲਾ ਬਹੁਤ ਜ਼ਿਆਦਾ ਆ ਚੁੱਕਿਆ, ਜੇ ਤੁਸੀਂ ਬਰੀਕੀ ਨਾਲ ਦੇਖੋਗੇ ਉੱਥੇ ਤੇਲਾ ਕਾਫੀ ਜ਼ਿਆਦਾ ਆਪਾਂ ਨੂੰ ਦੇਖਣ ਨੂੰ ਮਿਲ ਸਕਦਾ। ਪਰ ਜਿਹੜੇ ਵੀ ਆਪਾਂ ਕਿਸੇ ਨੂੰ ਕੰਪੈਲ ਨਹੀਂ ਕਰਦੇ ਜਾਂ ਕਿਸੇ ਨੂੰ ਵੀ ਜ਼ੋਰ ਪਾ ਕੇ ਗੱਲ ਕਹਿੰਦੇ ਤੁਸੀਂ ਸਪਰੇਅ ਕਰਨੀ ਕਰਨੀ ਲਾਜ਼ਮੀ, ਇਹ ਨਾ ਕਹੋ ਤੁਸੀਂ। ਪਰ ਜਿਹੜੇ ਸੱਜਣ ਮਿੱਤਰ ਵੀਰ ਜ਼ਿਆਦਾ ਤੇਲਾ ਆ ਚੁੱਕਿਆ ਉਹ ਸਪਰੇਅ ਕਰ ਵੀ ਸਕਦੇ ਆ, ਕਿਉਂਕਿ ਨੁਕਸਾਨ ਕਾਫੀ ਜ਼ਿਆਦਾ ਹੋ ਜਾਂਦੇ ਆ, ਮੁੜ ਕੇ ਫਿਰ ਦਿੱਕਤਾਂ ਆਉਣ ਲੱਗ ਜਾਂਦੀਆਂ, ਕਿਉਂਕਿ ਕਣਕ ਦੇ ਵਿੱਚ ਜਿਹੜਾ ਕਾਫੀ ਜ਼ਿਆਦਾ ਬੱਲੀ ਨੂੰ ਨੁਕਸਾਨ, ਜਿਹੜਾ ਹੁਣ ਹਰੀਆਂ ਬੱਲੀਆਂ ਖੜੀਆਂ ਉਹਨਾਂ ਨੂੰ ਨੁਕਸਾਨ ਇਹ ਕਾਫੀ ਕਰਦਾ, ਕਿਉਂਕਿ ਜਿਹੜਾ ਰਸ ਹੈ ਉਹ ਬਹੁਤ ਜ਼ਿਆਦਾ ਚੂਸਦਾ। ਅਤੇ ਕਿਉਂਕਿ ਸੰਖਿਆ ਵਧਣ ਕਾਰਨ ਦਿੱਕਤ ਆਉਂਦੀ ਕਿ ਤੇਲੇ ਦੀ ਸੰਖਿਆ ਜਿਹੜੀ ਬਹੁਤ ਜ਼ਿਆਦਾ ਇਸ ਟਾਈਮ ਵੱਧ ਚੁੱਕੀ ਹੈ। ਜਿਹੜੀਆਂ ਡੋਲਾਂ ਦੇ ਵਿੱਚ ਤੇਲਾ ਜ਼ਿਆਦਾ ਹੈ, ਜੋ ਸਪਰੇਅ ਕਰਨਾ ਚਾਹੁੰਦੇ ਤਾਂ ਕਰ ਸਕਦੇ ਆ। ਉਹਦੇ ਵਿੱਚ ਤੁਸੀਂ ਥਾਇਓਮੈਕਸਮ ਜਿਹੜਾ ਤੀਹ ਪਰਸੈਂਟ ਹੈ ਉਹਦੀ ਸਪਰੇਅ ਕਰ ਸਕਦੇ
ਇੱਕ ਮੈਂ ਕਰੀ ਨਹੀਂ, ਆਪਾਂ ਦੇਖੀ ਨਹੀਂ।
ਨਾ ਇਹ ਵੀ ਆਪਣੇ ਐਤਕੀ ਹੋਇਆ ਇਹ ਤਾਂ ਹਨਾ।
ਹੋ। ਤੇ ਜੇ ਕੋਈ ਤੁਹਾਨੂੰ ਵਿੱਚ ਟਾਮੀ ਸੁੰਡੀ
ਇਹ
ਕੜੌਤੀ ਹੁਣ ਨਿੱਕੇ ਐਤਕੀ ਹਜੇ ਲਾਂਚ
ਵਿੱਚ ਲੱਗ ਰਹੀ ਹੈ ਤਾਂ ਤੁਸੀਂ ਉਹਦੇ ਵਾਸਤੇ ਜਿਹੜੀ ਮਸਟੈਂਗ ਹੈ
ਇਹਨਾਂ ਦੀ
ਹੀ ਹੋਇਆ।
ਵਿੱਚ ਉਹ ਪਾ ਸਕਦੇ ਹੋ।
ਇਹਨਾਂ ਦੀ ਫਿਰ ਉਹਦੀ ਕੰਪਨੀ ਪਹਿਲਾਂ ਹੈਗੀ ਸੀ ਆਪਣੇ।
ਧਿਆਨ ਇਹ ਰੱਖੋ ਕਿ ਸਪਰੇਅ ਨੂੰ ਸੁਬਾਹ ਜਾਂ ਤਾਂ ਅੱਠ ਤੋਂ ਨੌ ਤੋਂ ਪਹਿਲਾਂ ਪਹਿਲਾਂ ਕਰ ਦਿਓ ਜਾਂ ਫਿਰ ਸ਼ਾਮ ਨੂੰ ਚਾਰ ਤੋਂ ਬਾਅਦ ਕਰਿਓ, ਕਿਉਂਕਿ ਹੁਣ ਦੁਬਾਰੇ ਜਿਹੜਾ ਦੁਪਹਿਰ ਦਾ ਟਾਈਮ ਹੈ, ਗਰਮੀ ਹੈ ਆਉਣ ਲੱਗ ਗਈ, ਮੌਸਮ ਕਾਫੀ ਗਰਮ ਹੋਣਾ ਸਟਾਰਟ ਹੋ ਚੁੱਕਿਆ ਹੈ।
ਹੈਗੀ ਆ ਭਾਰਤੀ ਫੈਕਟਰੀ ਸਾਡੇ ਇਹਨਾਂ ਦੀ ਕੰਪਨੀ, ਇਹ ਦੂਜੀ ਦਿੰਦੀ ਹੈ ਇਹਨਾਂ ਨੂੰ ਭਰੋਸਾ ਕਰੋਪਾਂ ਮੈਂ ਪਹਿਲਾਂ ਹੈਗੀ ਸੀ ਇਹਨਾਂ ਦੀ ਕੰਪਨੀ, ਹੋਰ ਚਲਾਤੀ, ਇਹ ਤੇ ਦੇ ਨੇ। ਇਹ ਫਿਰ ਬਾਹਰਲੀ ਕੰਪਨੀ ਟਾਈ ਅਪ ਕਰਕੇ ਇਹ ਅਮਰੀਕਾ ਤੋਂ ਬਣ ਕੇ
ਇਸ ਕਰਕੇ
ਉਹਦਾ ਉਹਦਾ
ਆਉਂਦੇ, ਇੱਥੇ ਨਹੀਂ ਬਣਦੇ।
ਅਸੀਂ ਹਰ ਇੱਕ ਬੰਦੇ ਨੂੰ ਇਹ ਨਹੀਂ ਕਰਦੇ ਵੀ ਤੁਸੀਂ
ਬੜਾ ਸੌਦਾ ਹੋਣਾ ਮੀਟਰ ਤੋਂ ਘੱਟ ਦਾ ਉਹਦਾ
ਚੌਦਾਂ ਸੌ ਦਾ,
ਸਪਰੇਅ ਕਰਨੀ ਕਰਨੀ ਹੈ, ਜਿਹਨੇ ਨਹੀਂ ਕਰਨੀ ਉਹ ਨਹੀਂ ਕਰਨੀ, ਜਿਹਨੇ ਕਰਨੀ ਹੈ ਉਹ ਸਪਰੇਅ
ਸੌ ਦਾ
ਤੇਰਾਂ ਚੌਦਾਂ ਸੌ ਯਾਰ। ਉਹ ਇੱਥੇ ਬਣਦੇ ਆ, ਇਹ ਅਮਰੀਕਾ ਤੋਂ ਆਉਂਦੇ ਆ।
ਕਰ ਸਕਦਾ। ਸਾਡਾ ਫਰਜ਼ ਸਿਰਫ ਤੁਹਾਨੂੰ ਦਿਖਾਉਣਾ ਕਿ ਜਿਹੜੀ ਫਸਲ ਵਿੱਚ ਤੇਲਾ ਆ ਚੁੱਕਿਆ ਹੈ।
ਫਰਕ ਵੀ ਫਿਰ।
ਆਪਦੇ ਖੇਤ ਦਾ ਨਿਰੀਖਣ ਕਰਦੇ ਰਹੋ, ਜਿਹੜੇ ਖੇਤ ਵਿੱਚ ਤੇਲਾ ਨਹੀਂ ਆਇਆ ਉਹ ਤੁਸੀਂ ਨਾ ਕਰਿਓ, ਕੋਈ ਦਿੱਕਤ ਨਹੀਂ।
ਤੇ ਬਕਾਇਦਾ ਲਿਖਿਆ ਫਰੋਮ ਯੂ ਐਸ ਏ, ਤੂੰ ਉਹ 'ਤੇ ਲਿਖਿਆ ਨਹੀਂ ਹੋਣਾ। ਹੈਗੀ ਆਹ ਛੇ ਲੀਟਰ ਤੇ ਵੀ ਹੈ।
ਅਤੇ ਦੂਸਰੀ ਗੱਲ ਆ ਗਈ ਕੁੰਗੀ ਦੀ। ਜਿਵੇਂ ਮੰਨ ਲਓ ਹੁਣ ਪੱਤੇ ਖਰਾਬ ਹੋਣੇ ਸਟਾਰਟ ਹੋ ਚੁੱਕੇ ਆ, ਕਈ ਖੇਤਾਂ ਵਿੱਚ ਬਾਈ ਦਾ ਫੋਨ ਆਇਆ ਸੀ ਕਿ ਵੀ ਕੁੰਗੀ ਆਉਣੀ ਸਟਾਰਟ ਹੋ ਚੁੱਕੀ ਹੈ।
ਹੋਰ ਕੰਪਨੀ ਕੋਲ ਵੀ ਪੇਟੈਂਟ ਕਰਾਇਆ ਇਕੱਲਾ, ਹੋਰ ਵੇਚ ਵੀ ਸਕਦੇ ਆ। ਇਹਨਾਂ ਨੇ ਆਪਦਾ ਬਾਹਰੋਂ ਲੈ ਕੇ ਖਰਚਾ ਵੀ ਕਰਿਆ ਨਾ ਕੰਮ ਦਾ।
ਅਤੇ ਕੁੰਗੀ ਵਾਸਤੇ ਜਿਹੜੀ ਤੁਸੀਂ ਹੈਗੀ ਹੈ ਜਾਂ ਟਿਲਟ
ਹਾਂ, ਖਰਚਾ ਤਾਂ ਫਿਰ ਇੱਕ ਚੀਜ਼ ਦਾ
ਬਾਹਰ
ਕਰ ਸਕਦੇ ਹੋ
ਉਹ ਕਰਨਾ ਫਿਰ।
ਹੋਰ ਕਿੰਨਾ ਉਹ ਖਰਚਾ ਹੋਊਗਾ, ਨਿਕਲਣਾ ਤਾਂ ਇੱਕ
ਜਾਂ ਜਿਹੜਾ ਕਸਟੋਡੀ ਵਾਲਾ ਉਹ ਵੀ ਕਰ ਸਕਦੇ ਹੋ, ਉਹ ਤੁਸੀਂ ਦੇਖ ਕੇ ਫੰਗੀ ਵਰਤਦਾ ਕਰ ਸਕਦੇ ਹੋ।
ਡੁਪਲੀਕੇਟ ਵੀ ਫਿਰ ਉਹ ਆਉਣ ਲੱਗੇ ਜਾਂ ਦੂਜਾ ਉਹ।
ਧੰਨਵਾਦ ਸਭ ਦਾ, ਜਿਉਂਦੇ ਵਸਦੇ ਰਹੋ ਜੀ।
ਆਹ ਇਹਦੇ ਨਾਪ ਹੈ।